ਸਾਦਗੀ ਦੇ ਉਸ ਪਹਿਰ ਨੂੰ ਹਾਲੇ ਤੱਕ ਯਾਦ ਰੱਖਿਆ ਏ, ਤੇਰੀ ਹਰ ਇੱਕ ਯਾਦ ਨੂੰ ਦਿਲ ਵਿੱਚ ਆਬਾਦ ਰੱਖਿਆ ਏ। ਗ਼ਮਾਂ ਦੀ ਜਿੰਨੀ ਵੀ ਹਨੇਰੀ ਝੁੱਲੀ ਏ ਮੇਰੇ ਉੱਪਰ, ਪਰ ਆਪਣੇ ਦਿਲ ਨੂੰ ਹਮੇਸ਼ਾ ਸ਼ਾਦ ਰੱਖਿਆ ਏ। ਤੇਰਾ ਤੇ ਮੇਰਾ ਪਿਆਰ ਕੋਈ ਜੱਗ ਵਿਖਾਲਾ ਨਹੀਂ ਏ, ਆੜੇ ਆਉਣ ਵਾਲੇ ਹਰ ਖ਼ਿਆਲ ਨੂੰ ਬਰਬਾਦ ਰੱਖਿਆ ਏ। ਧੜਕਣ ਦਿਲ ਦੀ ਘਟ ਜਾਵੇ, ਵਧ ਜਾਵੇ, ਕੋਈ ਗੱਲ ਨਹੀਂ, ਆਪਾਂ ਤਾਂ ਹਰ ਵੇਲੇ ਤੇਰੇ ਪਿਆਰ ਦਾ ਵੱਜਦਾ ਨਾਦ ਰੱਖਿਆ ਏ। ਅਸਾਂ ਤੇ ਖੁੱਲ੍ਹ ਦਿਲੀ ਨਾਲ ਲੁਟਾ ਦਿੱਤੀ ਦਿਲ ਦੀ ਦੁਕਾਨ, ਪਰ ਦੂਜਿਆਂ ਨੇ ਮੇਰੇ ਨਾਲ ਬੜਾ ਹਿਸਾਬ ਰੱਖਿਆ ਏ। ਹਨੇਰਿਆਂ ਭਰੀ ਦੁਨੀਆ ਅੰਦਰ ਠੋਕਰਾਂ ਹੀ ਠੋਕਰਾਂ ਨੇ ਯਾਰਾ, ਪਰ ਅਸਾਂ ਦਿਲ ਦੀ ਗਲੀਆਂ ਅੰਦਰ ਯਾਰਾ ਤੇਰੇ ਪਿਆਰ ਦਾ ਆਫ਼ਤਾਬ ਰੱਖਿਆ ਏ।